ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਆ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਸਵੇਰ ਦਾ ਟਾਈਮ ਹੈ ਜੀ, ਛੇ ਵਜੇ ਆ ਤੇ ਆਪਾਂ ਪਸ਼ੂ ਨਵਾ ਕੇ ਬਾਹਰ ਕੱਢਤੇ ਆ। ਤੇ ਹੁਣ ਆਪਾਂ ਥੋੜੇ ਜਿਹੇ ਪੱਠੇ ਰਹਿੰਦੇ ਉਹ ਵੀ ਪਾ ਲਗੇ ਤੇ ਉਹਨੂੰ ਵੀ, ਬਾਹੂਬਲੀ ਨੂੰ ਵੀ ਬੰਨ੍ਹ ਦਈਏ ਖੁਰਲੀ ਦੇ ਉੱਪਰ ਤੇ ਉਹ ਵੀ ਪੱਠੇ ਖਾ ਲੂਗਾ ਤੇ ਗੋਹਾ ਹਟਾ ਦੇਈਏ। ਹੁਣ ਤਾਂ ਆਪਣੇ ਕੰਮ ਵਾਲੀ ਆਉਂਦੀ ਆ, ਆਉਣ ਵਾਲੀ ਉਹ ਵੀ, ਤੇ ਫਿਰ ਬਾਅਦ ਚ ਆਪਾਂ ਧਾਰ ਚੋਣੇ ਆ। ਉਹ ਆਪਣੀ ਗੁਲਾਬੋ ਖੜੀ ਹੈ। ਤੇ ਚਲੋ ਜੀ, ਕਰਦੇ ਆ ਕੰਮ। ਤੇ ਇੱਧਰ ਆਪਣੀਆਂ ਚਰੀ ਕਾਫੀ ਲੰਬੀ ਆ ਜੀ, ਇਹਨੂੰ ਦੂਰੀ ਕਰਕੇ ਫੇਰ ਕੁਤਰਨਾ ਪੈਂਦਾ। ਇਹ ਰੁੱਗ ਲਾਉਣੇ ਔਖੇ ਆ। ਤੇ ਮੌਸਮ ਅੱਜ ਥੋੜਾ ਜਿਹਾ ਠੰਡਾ, ਹਵਾ ਠੰਡੀ ਚੱਲ ਰਹੀ ਹੈ। ਵੇਖੋ ਜੀ, ਸ਼ਾਇਦ ਮੀਂਹ ਆ ਜਾਵੇ, ਬੱਦਲਵਾਈ ਜੀ ਤਾਂ ਬਣੀ ਹੋਈ ਹੈ। ਤੇ ਚਲੋ ਜੀ, ਆਪਾਂ ਕੰਮ ਕਰਦੇ ਹਾਂ ਸਟਾਰਟ। ਤੇ ਆਪਾਂ ਬਲੌਗ ਆਪਣਾ ਸ਼ੁਰੂ ਕਰ ਲਿਆ ਤੇ ਹੌਲੀ ਹੌਲੀ ਲਾ ਦਾਂਗੇ ਸਿਰੇ ਇਹਨੂੰ। ਹੈਲੋ, ਆਪਣੇ ਕੰਮ ਵਾਲੀ ਆ ਗਈ ਆ ਜੀ। ਮੈਂ ਪੱਠੇ ਕੁਤਰਦੀ ਸੀ ਤੇ ਚਰੀ ਬਹੁਤ ਲੰਬੀ ਆ, ਪੱਠਿਆਂ ਦੇ ਰੁੱਗ ਲਾਉਣੇ ਔਖੇ ਆ। ਮੈਂ ਉਹਨੇ ਗੋਹਾ ਚੱਕ ਲਿਆ ਤੇ ਬੌਕਰ ਮਾਰਨ ਵਾਲੀ ਇੱਧਰ ਪਸ਼ੂਆਂ ਨੂੰ ਪੱਠੇ ਪਾਏ ਆ। ਊਂ ਤਾਂ ਮੌਜ ਆਈ, ਥੋੜੇ ਜਿਹੇ ਪੱਠਿਆਂ ਨਾਲ ਸਰ ਜਾਂਦਾ, ਪਰ ਰੁੱਗ ਲਾਉਣੇ ਬਹੁਤ ਔਖੇ ਆ। ਆਹ ਬਾਹਰ ਵਿੱਚ ਦੀ ਲੰਘਦੀ ਨਹੀਂ ਚਰੀ, ਟੇਢੀ ਕੀਤਿਆਂ ਮੁੜ ਜਾਂਦੀ, ਏਡੀ ਵੱਡੀ ਹੋਈ ਵੀ ਆ ਚਰੀ। ਪੱਠੇ ਊਂ ਲਵੇ ਆ ਵਧੀਆ, ਤੂੜੀ ਪਾ ਕੇ ਪਾਉਣੇ ਪੈਂਦੇ ਆ ਫਿਰ ਵੀ। ਚਲੋ ਜੀ, ਮੈਂ ਨਾਲ ਰੁੱਗ ਲਵਾ ਦਾਂ ਉਹਨੂੰ, ਕੱਲੀ ਨੂੰ ਲਾਉਣੇ ਔਖੇ ਆ ਵਿਚਾਰੀ ਨੂੰ, ਕਿਉਂਕਿ ਚਰੀ ਵੱਡੀ, ਉਹਨੇ ਕਿਹੜਾ ਵਿਚਾਰੀ ਨੇ ਕੀਤਾ ਕੰਮ ਕਦੇ। ਪੱਠੇ ਕੁਤਰਤੇ ਆ ਆਪਾਂ ਜੀ ਤੇ ਹੁਣ ਚੋਨੇ ਆ ਧਾਰ। ਕੱਟੀ ਨੂੰ ਵੀ ਵਿਚਾਰੀ ਨੂੰ ਭੁੱਖ ਲੱਗੀ ਹੋਊ ਤੇ ਰੁੱਗ ਲਾ ਦਈਏ, ਭਾਰੇ ਹੋ ਗਏ ਪਿੱਛੋਂ ਪੱਠੇ ਕੁਤਰੀ ਦੇ। ਇਸ ਤਰ੍ਹਾਂ ਦੂਰੇ ਕਰਕੇ ਲੰਘਾ ਦਿੰਦੇ। ਚਲੋ ਜੀ, ਆਹ ਪੱਤੇ ਜਿਹੇ ਜਿਹੜੇ ਬਚੇ ਉਹ ਕੱਟੀ ਨੂੰ ਪਾ ਦਾਂਗੇ, ਉਹ ਖਾ ਲੈਂਦੀ ਹੈ। ਤੇ ਇੱਧਰ ਬੋਕਰ ਮਾਰੀ ਜਾ ਰਹੀ ਹੈ ਤੇ ਇੱਧਰ ਵੀ ਮਾਰੀ ਜਾਊਗੀ, ਥਾਂ ਹੋ ਜਾਊਗਾ ਸਾਫ਼। ਤੇ ਹੁਣ ਆਪਾਂ ਚੋ ਲਈਏ ਧਾਰ ਜੀ, ਧਾਰ ਨੂੰ ਕਵੇਲਾ ਹੋ ਗਿਆ ਅੱਜ। ਤੇ ਆ ਸਾਰੀ ਸਾਫ਼ ਸਫਾਈ ਕਰਕੇ ਫਿਰ ਮਿਲਦੇ ਆ ਜੀ।
ਲਓ ਜੀ, ਕੰਮ ਵਾਲੀ ਆਪਣੀ ਇੰਨਾ ਕੰਮ ਕਰ ਗਈ ਹੈ ਵਿਚਾਰੀ। ਹੁਣ ਉਹਨੇ ਸਕੂਲ ਜਾਣਾ, ਉਹ ਸਕੂਲ ਲੱਗੀ ਹੈ ਖਾਣਾ ਬਣਾਉਣ। ਤੇ ਆਪਾਂ ਪੱਠੇ ਇਕੱਠੇ ਕਰਕੇ ਉਹਨਾਂ ਕੋਲ ਸੁੰਬਰ ਗਈ ਆ, ਢੇਰੀ ਢੂਰੀ ਚੱਕ ਲਾਂਗੇ ਤੇ ਧਾਰ ਚੋਲੀ ਆ ਮੱਝ ਦੀ। ਤੇ ਹੁਣ ਆਪਾਂ ਕਰਦੇ ਆਂ ਰੋਟੀ ਟੁੱਕ ਦਾ ਕੰਮ ਤੇ ਦੁੱਧ ਗਰਮ ਕਰਕੇ ਤੇ ਫੇਰ ਆਟਾ ਗੁੰਨਦੇ ਆ। ਤੇ ਆਪਣੇ ਇੱਥੇ ਚੁੱਲ੍ਹਾ ਰੱਖਿਆ ਆਰਜੀ ਜਿਹਾ, ਤੇ ਆਪਾਂ ਇੱਥੇ ਲਾ ਲਾਂਗੇ ਰੋਟੀ ਕਿਉਂਕਿ ਅੰਦਰ ਗਰਮੀ ਆ। ਤੇ ਉਹ ਮੱਝ ਨੂੰ ਬੰਨ੍ਹਦੇ ਆ ਆਪਾਂ ਖੁਰਲੀ ਦੇ ਉੱਪਰ। ਤੇ ਰੱਬ ਮੀਂਹ ਪਾ ਦੇਵੇ ਤਾਂ ਚੰਗੀ ਗੱਲ ਹੀ ਆ, ਮੌਸਮ ਤਾਂ ਬਹੁਤ ਠੰਡਾ ਹੋਇਆ। ਤੇ ਨਾਲੇ ਆਪਾਂ ਧਰਦੇ ਆ ਲੇਟੀ ਠੰਡੀ, ਕਿਉਂਕਿ ਦੇਖੋ ਜੀ ਕਿੰਨੀ ਕੁ ਠੰਡੀ ਆ, ਸ਼ਾਮ ਨੂੰ ਪਾਵਾਂਗੇ, ਸ਼ਾਮ ਤੀਕ ਠੰਡੀ ਹੋ ਜੂਗੀ। ਜੀ ਲੇਟੀ ਆਪਾਂ ਕੱਢਤੀ ਆ, ਬੱਠਲ 'ਚ ਠਰ ਜੂਗੀ ਇਹ, ਪਾਉਣੀ ਤਾਂ ਸ਼ਾਮ ਨੂੰ ਆ ਕਿਉਂਕਿ ਗਰਮੀ ਆ, ਜਮਾਂ ਠੰਡੀ ਕਰਕੇ ਲੇਟੀ ਪਾਵਾਂਗੇ, ਗਰਮ ਵਿਚਾਰੀ ਨੂੰ ਗਰਮ ਕਰੂਗੀ। ਤੇ ਪਤੀਲਾ ਆਪਾਂ ਦਿੱਤਾ ਧੋ, ਧੋ ਕੇ ਰੱਖਤਾ, ਫਿਰ ਕੱਲ੍ਹ ਨੂੰ ਸੁਬਾਹ ਬਣਾ ਲਾਂਗੇ ਲੇਟੀ ਇਹਦੇ ਵਿੱਚ। ਤੇ ਇਹ 'ਚ ਲੇਟੀ 'ਚ ਪਾਵਾਂਗੇ ਥੋੜ੍ਹਾ ਜਿਹਾ ਘਿਓ, ਕਿਉਂਕਿ ਸੱਜਰ ਹੈ ਮੱਝ ਹਜੇ ਤੇ ਫੈਂਟ ਥੋੜ੍ਹੀ ਆਉਂਦੀ ਆ। ਆਪਾਂ ਥੋੜ੍ਹਾ ਥੋੜ੍ਹਾ ਨਾਲ ਘਿਓ ਪਾ ਦਿੰਦੇ, ਨਾਲੇ ਮੱਝ ਵਧੀਆ ਰਹੂਗੀ, ਤਾਕਤ ਮਿਲਦੀ ਰਹੂਗੀ, ਨਾਲੇ ਆਪਣੀ ਫੈਂਟ ਵੱਧ ਜੂਗੀ। ਤੇ ਕੱਟੀ ਵਿਚਾਰੀ ਸੌਂ ਰਹੀ ਹੈ ਦੁੱਧ ਪੀ ਕੇ, ਆਪਦੇ ਮਾਂ ਦੇ ਦੁੱਧ ਦੀ ਇਹਨੂੰ ਨੇਸਤੀ ਹੈ, ਸੌਂ ਜਾਂਦੀ ਹੈ। ਹੁਣ ਆਰਾਮ ਕਰ ਰਹੀ ਹੈ ਤੇ ਝਾਟੇ ਖੜੀਆਂ, ਉਹਨਾਂ ਚਿਰ ਆਪਾਂ ਚੁੱਲ੍ਹੇ ਚੌਂਤੇ ਦਾ ਕੰਮ ਕਰ ਲੈਂਦੇ ਹਾਂ ਜੀ, ਰੋਟੀ ਟੁੱਕ ਲਾ ਲੈਂਦੇ, ਆਟਾ ਗੁੰਨਦੇ ਹਾਂ। ਤੇ ਇਹ ਅੱਜ ਮੌਸਮ ਠੰਡਾ ਤੇ ਬਾਹਰ ਖੜੀਆਂ ਰਹਿਣਗੀਆਂ, ਪੱਠੇ ਖਾ ਲੈਣਗੀਆਂ ਤੇ ਥੋੜ੍ਹਾ ਜਿਹਾ ਇਹਨਾਂ ਨੂੰ ਵੀ ਹੋਊਗਾ ਗਰਮੀ ਤੋਂ ਰਾਹਤ ਮਿਲ ਜੂ, ਕਿਉਂਕਿ ਹਵਾ ਚੱਲਦੀ ਆ, ਮੌਸਮ ਠੰਡਾ ਅੱਜ। ਤੇ ਚਲੋ ਜੀ, ਆਪਾਂ ਕਰਦੇ ਹਾਂ ਰੋਟੀ ਟੁੱਕ ਦਾ ਕੰਮ। ਲਓ ਜੀ, ਆਹ ਪੱਠੇ ਸੁਬਾਹ ਜਿਹੜੇ ਪਾਉਣੇ ਆ ਉਹ ਵੱਢ ਕੇ ਹੁਣੇ ਰੱਖਤੇ, ਕਿਉਂਕਿ ਸ਼ਾਮ ਨੂੰ ਤਾਂ ਹੁੰਦਾ ਤੇ ਉਹ ਆਪਾਂ ਦੁਪਹਿਰੇ ਪਾ ਦਾਂਗੇ। ਉਹ ਦਿੱਤੇ ਆ ਖਲਾਰ ਪੱਠੇ। ਤੇ ਇੱਧਰ ਹੁਣ ਧੁੱਪ ਆ ਗਈ ਹੈ। ਮੈਨੂੰ ਆ ਗਿਆ ਫੋਨ ਭਾਬੀ ਦਾ ਬਾਹਰੋਂ ਤੇ ਮੈਨੂੰ ਲੱਗ ਗਿਆ ਘੰਟਾ ਉੱਥੇ। ਤੇ ਹੁਣ ਆਪਾਂ ਆਏ ਆ ਤੇ ਹੁਣ ਪਸ਼ੂ ਕਰ ਦਈਏ ਅੰਦਰ, ਕਿਉਂਕਿ ਇਹਨਾਂ ਨੂੰ ਆ ਗਈ ਆ ਧੁੱਪ, ਇੱਥੇ ਹੁੰਦਾ ਮੌਸਮ ਠੰਡਾ, ਚਲ ਅੰਦਰ ਬਹਿ ਜਾਣਗੀਆਂ ਬੇਫਿਕਰੀਆਂ ਹੋ ਕੇ, ਆਪਦਾ ਰੈਸਟ ਕਰ ਲੈਣਗੀਆਂ। ਤੇ ਆਪਾਂ ਪਸ਼ੂ ਅੰਦਰ ਕਰ ਦਈਏ ਜੀ। ਤੇ ਉਹ ਕੱਟੀ ਵੀ ਵਿਚਾਰੀ ਬੈਠੀ ਆ ਤੇ ਅੱਜ ਮੌਸਮ ਠੰਡਾ, ਇਹਨੂੰ ਵੀ ਸੁਰਤ ਆਈ ਵਿਚਾਰੀ ਨਿੱਕੀ ਜਿਹੀ ਨੂੰ। ਦੋ ਕੁ ਤਾਂ ਦੁੱਧ ਗਰਮ ਹੈ ਮੱਝ ਦਾ, ਕਿਉਂਕਿ ਸੱਜਰ ਸੂਈ ਹੈ, ਇਹ ਵਿਚਾਰੀ ਹੌਂਕਦੀ ਹੈ। ਤੇ ਚਲੋ ਜੀ, ਆਪਾਂ ਪਸ਼ੂ ਅੰਦਰ ਕਰ ਦਈਏ ਤੇ ਬਾਅਦ ਚ ਗੱਲ ਕਰਦੇ ਹਾਂ।
ਪਸ਼ੂ ਕਰਤੇ ਆ ਆਪਾਂ ਅੰਦਰ ਤੇ ਪੱਖੇ ਦਿੱਤੇ ਆ ਚਲਾ, ਤੇ ਹੁਣ ਇਹ ਕਰ ਲੈਣਗੀਆਂ ਆਰਾਮ ਝੱਟ ਮੂੰਹ ਜਿਹਾ ਮਾਰ ਕੇ ਪੱਠਿਆਂ ਨੂੰ। ਜਿਹੜੇ ਖੁਰਲੀ 'ਚ ਪੱਠੇ ਪਏ ਇਹ ਖਾ ਲੈਣਗੀਆਂ ਤੇ ਮੁੜ ਕੇ ਜਾਣਗੀਆਂ ਬਹਿ, ਆਪਦਾ ਆਰਾਮ ਕਰ ਲੈਣਗੀਆਂ। ਤੇ ਆਪਾਂ ਵੀ ਆਪਦਾ ਲੀੜੇ ਕੱਪੜੇ ਦਾ ਕੰਮ ਕਰਦੇ ਆ, ਧੋਨੇ ਆ, ਸਿਉਣੇ ਆ। ਤੇ ਉਹ ਪੱਠੇ ਆਪਾਂ ਸ਼ਾਮ ਨੂੰ ਕੁਤਰ ਲਾਂਗੇ। ਤੇ ਆਜੋ ਤੁਹਾਨੂੰ ਬਾਹਰ ਦਾ ਵਿਊ ਵੀ ਦਿਖਾ ਦਈਏ। ਜਿਹੜੇ ਆਪਣੇ ਪੱਠੇ ਬੀਜੇ ਸੀ ਉਹ ਉੱਗ ਪਏ ਆ, ਮੀਂਹ ਨਾਲ ਤਾਂ ਪੂਰੇ ਭਰ ਗਏ ਸੀ, ਪੂਰੇ ਪੱਠੇ ਉੱਗ ਪਏ ਆ। ਕਿਉਂਕਿ ਇਹ ਚਰੀ ਦੂਜੀ ਆ, ਭਾਵੇਂ ਥੋੜ੍ਹੀ ਜਿਹੀ ਵਿਰਲੀ ਵੀ ਹੋਈ ਫਿਰ ਵੀ ਇਹ ਸੰਘਣੀ ਹੋ ਜਾਣੀ ਆ, ਪਰ ਮੀਂਹ ਨਾਲ ਜ਼ਿਆਦਾ ਵਧੀਆ ਉੱਗਿਆ ਇਹ, ਊਂ ਸ਼ਾਇਦ ਘੱਟ ਉੱਗਦੀ। ਤੇ ਇੱਧਰ ਆਪਣੇ ਬੂਟੇ ਆ ਜੀ ਜਿਹੜੇ ਆਪਾਂ ਲਾਏ ਸੀਗੇ, ਤੇ ਇਹਨਾਂ ਨੂੰ ਪਾਣੀ ਪਾਤਾ ਵਾ। ਆਹ ਤਾਂ ਹਰਾ ਹੀ ਆ ਤੇ ਉਹ ਥੋੜ੍ਹਾ ਜਿਹਾ ਸੁੱਕ ਕੇ ਹਰਾ ਹੋਊਗਾ, ਕਿਉਂਕਿ ਥੱਲੇ ਉਹਦੀ ਜੜ੍ਹ ਤਾਂ ਸੁੱਕੇ ਆ, ਹਰੀ ਆ ਤੇ ਉੱਤੋਂ ਪੱਤੇ ਸੁੱਕ ਗਏ ਆ ਉਹਦੇ। ਦੇਖੋ ਇਹ ਕਾਹਦੇ ਬੂਟੇ ਆ, ਮੈਨੂੰ ਤਾਂ ਇਹਦੇ ਬਾਰੇ ਪਤਾ ਨਹੀਂ ਗਾ ਜੀ। ਉੱਥੇ ਦਾਦਾ ਜੀ ਦੇ ਭੋਗ ਤੇ ਗਏ ਸੀ ਜਦੋਂ, ਉਦੋਂ ਬੂਟੇ ਲਏ ਸੀ, ਉੱਥੇ ਬੂਟਿਆਂ ਦਾ ਲੰਗਰ ਲੱਗਾ ਸੀਗਾ, ਆਪਾਂ ਉੱਥੋਂ ਲਿਆਏ ਸੀ ਇਹ। ਤੇ ਦਿੰਦੇ ਤਾਂ ਉਹ ਵਾਧੂ ਸੀਗੇ ਬੂਟੇ, ਜਿੰਨੇ ਮਰਜ਼ੀ ਲੈ ਲਓ, ਪਰ ਮੈਥੋਂ ਦੋ ਹੀ ਲਿਆਂਦੇ ਗਏ, ਮੈਂ ਦੋ ਲਿਆ ਕੇ ਲਾਤੇ। ਸਾਰੇ ਝੋਨਾ ਲੱਗ ਗਿਆ ਜੀ ਆਸੇ ਪਾਸੇ, ਪੂਰੀ ਹਰਿਆਲੀ ਹੋਣ ਲੱਗ ਗਈ, ਝੋਨਾ ਤੁਰ ਵੀ ਪਿਆ। ਤੇ ਆਪਣੇ ਪੱਠਿਆਂ ਨੂੰ ਵੀ ਮੀਂਹ ਨੂੰ ਉਡੀਕਦੇ ਕਰਕੇ ਪਾਣੀ ਨਹੀਂ ਲਾਇਆ ਵੀ ਸ਼ਾਇਦ ਮੀਂਹ ਆ ਜਾਊਗਾ। ਤੇ ਚਲੋ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਤੇ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਨਾਲ। ਤੇ ਮੇਰੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗਦੀ ਜੀ, ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ ਜੀ, ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਆ ਕਰੋ ਜੀ। Thank you for watching.